ਅਸਲਾਮ ਅਲੈਕਮ ਵੀਰੋ, ਕੀ ਹਾਲ ਹੈ? ਉਮੀਦ ਕਰਨੇ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਕਥਾ ਦੇ ਵਿੱਚ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਦੱਸਦੇ ਪਏ ਹੈ ਕਿ ਖਾਲਸਾ ਰਾਜ ਦੀ ਹਰੇ ਤਿਕਰ ਬਾਦਸ਼ਾਹਤ ਕਿਉਂ ਨਹੀਂ ਕਾਇਮ ਹੋ ਸਕੀ, ਤੇ ਸ਼ੇਖ ਸਾਦੀ ਰੱਬ ਕੋਲੋਂ ਇੱਕ ਦੁਆ ਕਰਦੇ ਆ ਕਿ ਰੱਬ ਸੋਹਣਿਆ, ਜਿਹੜਾ ਜ਼ਾਲਮ ਹੁਕਮਰਾਨ ਹੈ ਨਾ, ਉਹਨੂੰ ਕਦੀ ਬਾਦਸ਼ਾਹਤ ਨਾ ਦੇਈਂ, ਤੇ ਜਿਹੜਾ ਸੱਚੇ ਮਨ ਵਾਲਾ, ਭੋਲਾ ਭਾਲਾ, ਸਾਫ਼ ਦਿਲ ਵਾਲਾ, ਉਹਨੂੰ ਕਦੀ ਖਾਲੀ ਹੱਥ ਨਾ ਰੱਖੀਂ ਰੱਬ ਸੋਹਣਿਆ। ਅੱਜ ਦੀ ਕਥਾ ਦੇ ਵਿੱਚ ਬਹੁਤ ਸਾਰੀਆਂ ਡੂੰਘੀਆਂ ਗੱਲਾਂ ਕਰਦੇ ਪਏ ਗਿਆਨੀ ਸੰਤ ਸਿੰਘ ਮਸਕੀਨ ਹੋਣੀ ਇਹ ਜਿਹੜੇ ਜ਼ਾਲਮ ਹੁਕਮਰਾਨ ਬੈਠੇ ਇਹਨਾਂ ਦੇ ਬਾਰੇ, ਕਿਉਂਕਿ ਇਹਨਾਂ ਦੇ ਜ਼ੁਲਮ ਦੀ ਵਜ੍ਹਾ ਨਾਲ ਹੀ ਬਹੁਤ ਸਾਰੇ ਜਿਹੜੇ ਹੱਕਦਾਰ ਆ ਉਹਨਾਂ ਦਾ ਹੱਕ ਮਾਰਿਆ ਜਾ ਰਿਹਾ, ਉਹਨਾਂ ਨੂੰ ਹੱਕ ਉਹਨਾਂ ਦਾ ਮਿਲਦਾ ਨਹੀਂ ਪਿਆ। ਬਹੁਤ ਵਧੀਆ ਕਥਾ, ਪਹਿਲਾਂ ਆਪਾਂ ਚੱਲ ਕੇ ਦੇਖ ਲੈਂਦੇ ਕਥਾ, ਫਿਰ ਕਰਨੇ ਇਸ ਤੇ ਵਿਚਾਰ।
ਜਿਸ ਦਿਨ ਕਿਧਰੇ ਰਾਜਨੀਤੀ ਸੰਤਾਂ ਕੋਲ ਆਈ, ਅੱਜ ਤੱਕ ਤੇ ਆਈ ਕੋਈ ਨਹੀਂ, ਭਾਵੇਂ ਮੰਗ ਤੇ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਸੀ, ਅਕਾਲ ਪੁਰਖ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਖਾਲਿਸ, ਪਵਿੱਤਰ, ਸ਼ੁੱਧ ਖਾਲਸੇ ਦੇ ਅਰਥ ਗੁਰੂ ਗ੍ਰੰਥ ਸਾਹਿਬ ਨੇ ਕਰ ਦਿੱਤੇ ਨੇ। ਕਹੋ ਕਬੀਰ ਜਨ ਭਏ ਖਾਲਸੇ ਪ੍ਰੇਮ ਭਗਤ ਜੈ ਜਾਣ। ਜਿਹਦਾ ਹਿਰਦਾ ਪ੍ਰੇਮਾ ਭਗਤੀ ਨਾਲ ਭਰਿਆ ਹੋਇਆ ਹੈ ਖਾਲਸਾ, ਇਹ ਰਾਜ ਸਤਾ ਉਹਨਾਂ ਦੇ ਹੱਥ 'ਚ ਦੇ ਤਾਂ ਕਿ ਕੋਈ ਆਕੀ ਨਾ ਹੋਵੇ, ਬਾਗੀ ਨਾ ਹੋਵੇ, ਕਿਸੇ ਨਾਲ ਜੋ ਹੈ ਵਿਤਕਰਾ ਨਾ ਹੋਵੇ, ਭੇਦਭਾਵ ਨਾ। ਇਹ ਤੇ ਮੰਗ ਕਹਿੰਦੇ ਨੇ ਖੁਦਾ ਇੱਕ ਦਿਨ ਪ੍ਰਗਟ ਹੋਇਆ ਸ਼ੇਖ ਸਾਦੀ ਦੀ ਦੁਨੀਆ ਜਿਸ ਢੰਗ ਨਾਲ ਉਹ ਲਿਖਦਾ ਹੈ, ਤੇ ਖੁਦਾ ਨੇ ਆਖਿਆ, ਫਕੀਰਾ ਤੂੰ ਮੰਗ, ਅੱਜ ਕੁਛ ਮੰਗ, ਆਪਾਂ ਆਇਆ ਤੈਨੂੰ ਕੁਝ ਦੇਣ ਵਾਸਤੇ। ਸ਼ੇਖ ਸਾਦੀ ਕਹਿੰਦੇ ਨੇ, ਖੁਦਾ ਗੱਲ ਹੈ, ਮੈਂ ਤੁਹਾਡੇ ਸੁਭਾਅ ਨੂੰ ਜਾਣਦਾ, ਸੰਸਾਰੀ ਜੋ ਕੁਛ ਮੰਗਦੇ ਨੇ ਤੂੰ ਉਹਨਾਂ ਦੀ ਝੋਲੀ 'ਚ ਪਾ ਦੇਣਾ, ਭਰ ਦੇਣਾ, ਭਗਤ ਜੋ ਕੁਛ ਮੰਗਦੇ ਨੇ ਤੂੰ ਨਹੀਂ ਦਿੰਦਾ। ਤੇ ਹੁਣ ਮੈਂ ਮੰਗਾਂ ਤੇ ਤੂੰ ਮੈਨੂੰ ਦੇਵੇਂ ਨਾ, ਤੂੰ ਵੀ ਸ਼ਰਮਸਾਰ ਹੋਵੇਂਗਾ ਤੇ ਮੈਂ ਵੀ ਸ਼ਰਮਸਾਰ ਹੋਵਾਂਗਾ। ਤੂੰ ਨਾ ਦੇ ਕੇ ਸ਼ਰਮਸਾਰ ਹੋਵੇਂਗਾ, ਮੈਨੂੰ ਮਿਲੇਗਾ ਨਹੀਂ, ਮੈਂ ਸ਼ਰਮਸਾਰ ਹੋਵਾਂਗਾ। ਇਸ ਵਾਸਤੇ ਖੁਦਾ ਤੂੰ ਵੀ ਚੁੱਪ ਰਹਿ ਤੇ ਮੈਂ ਵੀ ਨਹੀਂ ਮੰਗਦਾ। ਇੱਕ ਬੜੀ ਲੰਬੀ ਚੌੜੀ ਉਹਦੀ ਨਜ਼ਮ ਹੈ। ਖੁਦਾ ਕਹਿੰਦਾ ਹੈ ਤੇ ਤੂੰ ਮੇਰੇ ਤੇ ਬੜੀ ਚੋਟ ਕਰ ਦਿੱਤੀ, ਬੜੀ ਚੋਟ ਕਰ ਦਿੱਤੀ। ਅੱਛਾ, ਕਮ ਸੇ ਕਮ ਹਰ ਚੀਜ਼ ਦਾ ਇਮਤਿਹਾਨ ਲਈਦਾ ਹੁੰਦਾ ਹੈ, ਪ੍ਰੀਖਿਆ ਲਈਦੀ ਹੁੰਦੀ ਹੈ। ਤੂੰ ਮੰਗ ਕੇ ਤੇ ਦੇਖ, ਮੈਂ ਨਾ ਦੇਵਾਂ ਤਾਂ ਮੇਰੇ ਤੇ ਇਲਜ਼ਾਮ ਲਾ, ਤੂੰ ਪਹਿਲਾਂ ਹੀ ਲਾਈ ਜਾ ਰਿਹਾ।
ਸ਼ੇਖ ਸਾਦੀ ਕਹਿੰਦੇ ਨੇ, ਅਸੀਂ ਤੇਰੇ ਸੁਭਾਅ ਨੂੰ ਜਾਣਦੇ ਹਾਂ, ਜੋ ਫਕੀਰ ਮੰਗਦੇ ਨੇ ਤੂੰ ਨਹੀਂ ਦਿੰਦਾ, ਜੋ ਦੁਨੀਆਦਾਰ ਮੰਗਦੇ ਨੇ ਦੇ ਦਿੰਦਾ। ਦੇ ਨਹੀਂ ਫਕੀਰਾ, ਹੁਣ ਤੂੰ ਵੀ ਜੋ ਮੰਗੇਗਾ ਦੇ ਦਿਆਂ, ਮੰਗ। ਸ਼ੇਖ ਸਾਦੀ ਮੰਗਦੇ ਨੇ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਐ ਮੇਰੇ ਮਾਲਿਕ, ਐ ਮੇਰੇ ਖੁਦਾ, ਜੋ ਕਮੀਨਾ ਹੈ, ਜੋ ਦੁਸ਼ਟ ਹੈ, ਜੋ ਜ਼ਾਲਮ ਹੈ, ਜੋ ਕਰਪਟ ਹੈ, ਉਹਦੇ ਹੱਥ ਦੇ ਚ ਰਾਜ ਸਤਾ ਨਾ ਦੇ, ਰਾਜ ਸਤਾ ਨਾ ਦੇ। ਜੋ ਫਕੀਰ ਹੈ, ਜੋ ਸੰਤ ਹੈ, ਜਵਾਂ ਮਰਦ ਹੈ, ਫਰਾਗ ਦਿਲ ਹੈ, ਇਹਦੇ ਹੱਥ ਕਮਜ਼ੋਰ ਨਾ ਕਰੇ, ਕਮਜ਼ੋਰ ਨਾ। ਇਹਨੇ ਅੱਗੇ ਹਕਾਇਤ ਦੇ ਚ ਲਿਖਿਆ ਹੈ, ਖੁਦਾ ਚਲਾ ਗਿਆ, ਜਦ ਮੈਂ ਅੱਖਾਂ ਖੋਲੀਆਂ ਖੁਦਾ ਨਹੀਂ ਸੀ। ਇੰਜ ਕਹਿੰਦਾ, ਆਪਣੀ ਨਜ਼ਮ ਦੇ ਚ ਇੰਜ ਕਹਿੰਦਾ ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਐ ਮੇਰੇ ਖੁਦਾ, ਸਿਫਲਾ ਜੋ ਕਮੀਨ ਹੈ, ਓਛਾ ਹੈ, ਕਰਪਟ ਹੈ, ਦੁਸ਼ਟ ਹੈ, ਜ਼ਾਲਮ ਹੈ, ਇਹਦੇ ਹੱਥਾਂ 'ਚ ਤਾਕਤ ਨਾ ਦੇ, ਇਹਨੂੰ ਸ਼ਕਤੀ ਨਾ ਦੇ, ਦੁਨੀਆ ਬਹੁਤ ਦੁਖੀ ਹੋਵੇ, ਦੁਨੀਆ ਬੇਜ਼ਾਰ ਹੋਵੇ। ਜਵਾਂ ਮਰਦ ਰਾ ਤੰਗ ਦਸਤੀ ਮਬਾਸ਼, ਜੋ ਫਕੀਰ ਹੈ, ਫਰਾਗ ਦਿਲ ਹੈ, ਸਮਦ੍ਰਿਸ਼ਟ ਹੈ, ਸਾਰਿਆਂ ਨੂੰ ਮਿੱਤਰ ਸਮਝਦਾ ਹੈ, ਇਹਦੇ ਹੱਥ ਕਦੀ ਕਮਜ਼ੋਰ ਨਾ ਕਰੇ। ਸਤਾ ਹਮੇਸ਼ਾ ਕਰਪਟ ਲੋਕਾਂ ਦੇ ਹੱਥ 'ਚ ਰਹੀ ਹੈ, ਸਤਾ ਭ੍ਰਸ਼ਟ ਕਰ ਦਿੰਦੀ ਹੈ। ਸਤਾ ਫਕੀਰਾਂ ਦੇ ਹੱਥਾਂ 'ਚ ਕਦੀ ਨਹੀਂ ਆਈ। ਜਿਨ੍ਹਾਂ ਨੂੰ ਕਈ ਦਫਾ ਅਸੀਂ ਫਕੀਰ ਕਹਿੰਦੇ ਹਾਂ, ਫਕੀਰ ਨਹੀਂ ਹੁੰਦੇ। ਫਕੀਰ ਦੇ ਹੱਥ ਦੇ ਸਤਾ ਅਗਰ ਆਈ ਵੀ ਹੈ ਤੇ ਥੋੜੇ ਜਿਹੇ ਇਲਾਕੇ 'ਚ, ਜਿਵੇਂ ਰਾਜਾ ਜਨਕ ਹੋਏ, ਸਾਰੀ ਦੁਨੀਆ ਦੇ ਬਾਦਸ਼ਾਹ ਨਹੀਂ ਸਨ। ਅਸੀਂ ਕੁਝ ਰਾਜਿਆਂ ਦੀ ਪੂਜਾ ਵੀ ਕਰਦੇ ਹਾਂ, ਅਵਤਾਰ ਜਾਣ ਕੇ ਵੀ ਪੂਜਦੇ ਹਾਂ। ਸ਼੍ਰੀ ਰਾਮ ਰਾਜਾ ਹੀ ਸਨ ਅਯੁੱਧਿਆ ਦੇ, ਬਹੁਤ ਛੋਟੇ ਜਿਹੇ ਇਲਾਕੇ। ਸ਼੍ਰੀ ਕ੍ਰਿਸ਼ਨ ਰਾਜੇ ਸਨ, ਬਹੁਤ ਛੋਟੇ ਜਿਹੇ ਇਲਾਕੇ, ਦੁਆਰਕਾ, ਸਾਰੇ ਗੁਜਰਾਤ ਦੇ ਵੀ ਰਾਜਾ ਨਹੀਂ ਸਨ। ਜੋ ਬਹੁਤ ਵੱਡੇ ਵੱਡੇ ਰਾਜੇ ਸਨ ਉਹ ਤੇ ਨਹੀਂ ਪੂਜੇ ਗਏ, ਸਿਰਫ ਗੁਜਰਾਤ ਦੇ ਰਾਜਾ ਪੂਜੇ ਗਏ। ਸਾਰੇ ਭਾਰਤ ਤੇ ਜਿਨ੍ਹਾਂ ਨੇ ਰਾਜ ਕੀਤਾ, ਬਾਦਸ਼ਾਹਤ ਕੀਤੀ, ਉਹ ਤੇ ਨਹੀਂ ਪੂਜੇ ਗਏ, ਸਿਰਫ ਅਯੋਧਿਆ ਦੇ ਰਾਜਾ ਪੂਜਾ ਪੂਜੇ ਗਏ, ਇੱਕ ਛੋਟੇ ਜਿਹੇ ਇਲਾਕੇ। ਜਨਕ ਕੋਲ ਵੀ ਬਹੁਤ ਛੋਟਾ ਜਿਹਾ ਇਲਾਕਾ, ਮਹਾਰਾਜਾ ਰਣਜੀਤ ਸਿੰਘ ਕੋਲੇ ਪੰਜਾਬ ਸੀ, ਥੋੜਾ ਜਿਹਾ ਕਸ਼ਮੀਰ ਤੇ ਅਫਗਾਨਿਸਤਾਨ। Sikh ਜਗਤ ਦੇ ਸਿਰਮੌਰ ਰਾਜਾ ਮੰਨਦੇ ਹਾਂ। ਮਹਾਰਾਜਾ ਰਣਜੀਤ ਸਿੰਘ ਮਹਾਰਾਜਾ ਬਾਅਦ ਦੇ ਸੀ, ਗੁਰੂ ਦਾ Sikh ਪਹਿਲੇ ਸੀ। ਕਿਤਨੀ ਇਹ ਗੁਰਮੁਖ ਪਹਿਲੇ ਸੀ। ਉਹਦੀ ਜੀਵਨ ਸ਼ੈਲੀ ਦੱਸਦੀ ਹੈ, ਉਹਦੇ ਜੀਵਨ ਦਾ ਜੋ ਹੈ ਢੰਗ ਦੱਸਦਾ ਹੈ। ਪਰ ਸਮੁੱਚੇ ਸੰਸਾਰ ਦੇ ਸਤਾ ਕਦੀ ਸਤਵਾਦੀ ਦੇ ਹੱਥ 'ਚ ਨਹੀਂ ਰਹੀ, ਨਹੀਂ।
ਖਾਲਸ ਸਤਵਾਦੀ ਸ਼ੇਖ ਸਾਦੀ ਇਹ ਮੰਗ ਕਰ ਰਿਹਾ ਹੈ, ਖੁਦਾ ਇਹ ਤਾਕਤ ਦੇਵੀਂ, ਇਹ ਸਤਾ ਦੇਵੀਂ ਸਤਵਾਦੀ, ਸਤਵਾਦੀ ਦੇ ਹੱਥ ਕਦੀ ਕਮਜ਼ੋਰ ਨਾ ਕਰੀਂ ਤੇ ਜ਼ਾਲਮ ਦੇ ਹੱਥ ਤੂੰ ਕਦੀ ਮਜ਼ਬੂਤ ਨਾ ਕਰੀਂ। ਆਪਾਂ ਤੇਰੇ ਕੋਲ ਇਹ ਮੰਗਦੇ ਹਾਂ ਦੁਨੀਆ ਸਵਰਗ ਬਣ ਜਾਏਗੀ, ਔਰ ਤੇਰੇ ਕੋਲ ਕੁਛ ਨਹੀਂ ਮੰਗਦੇ। ਕਿ ਸਿਫਲਾ ਖੁਦਾਵੰਦ ਹਸਤੀ ਮਬਾਸ਼, ਜਵਾਂ ਮਰਦ ਰਾ ਤੰਗ ਦਸਤੀ ਮਬਾਸ਼। ਤੋ ਸਾਹਿਬ ਇੱਥੇ ਕਹਿ ਰਹੇ ਨੇ ਸਾਡਾ ਕੋਈ ਦੁਸ਼ਮਣ ਨਹੀਂ ਰਿਹਾ। ਜਿਸ ਦਿਨ ਦਾ ਉਸ ਇੱਕ ਨੂੰ ਸੱਜਣ ਬਣਾਇਆ ਹੈ, ਹੁਣ ਸਾਡਾ ਕੋਈ ਵੈਰੀ ਨਹੀਂ, ਕੋਈ ਸਾਡਾ ਬੇਗਾਨਾ ਨਹੀਂ, ਸਭ ਆਪਣੇ ਨੇ, ਸਭ ਆਪਣੇ ਨੇ, ਸਭ ਆਪਣੇ ਨੇ। ਐਸੀ ਸਮਝ ਆ ਗਈ ਹੈ, ਹੁਣ ਸਾਰਿਆਂ ਨਾਲ ਪਿਆਰ ਹੈ। ਹਾਂਜੀ,
ਬ੍ਰਹਮ ਸਾਰ ਪਸਾਰਿਓ ਭੀਤਰ, ਸਤਿਗੁਰ ਤੇ ਸੋਝੀ ਪਾਈ।
ਸਤਿਗੁਰ ਤੋਂ ਐਸੀ ਸਮਝ ਮਿਲ ਗਈ ਹੈ, ਸਤਿਗੁਰ ਦੀ ਬੁੱਧ ਨੇ ਸਮਝਾ ਦਿੱਤਾ ਹੈ, ਸਾਰਿਆਂ ਦੇ ਵਿੱਚ ਬ੍ਰਹਮ ਪਰਸਿਆ ਹੋਇਆ ਹੈ, ਪਰਮਾਤਮਾ ਪਰਸਿਆ ਹੋਇਆ ਹੈ। ਹਾਂਜੀ,
ਸਭ ਕੋ ਮੀਤ ਹਮ ਆਪਣ ਕੀਨਾ, ਹਮ ਸਭਨਾ ਕੇ ਸਾਜਨ।
ਸਾਰਿਆਂ ਨੂੰ ਅਸੀਂ ਆਪਣਾ ਮਿੱਤਰ ਬਣਾ ਲਿਆ, ਸਾਰਿਆਂ ਦੇ ਅਸੀਂ ਸੱਜਣ ਬਣ ਗਏ ਹਾਂ। ਇਸ ਤਰ੍ਹਾਂ ਦੀ ਮੱਤ ਸਾਨੂੰ ਗੁਰੂ ਨੇ ਪ੍ਰਦਾਨ ਕੀਤੀ ਹੈ, ਇਸ ਤਰ੍ਹਾਂ ਦੀ ਸਮਝ ਸਾਨੂੰ ਪ੍ਰਭੂ ਨੇ ਦਿੱਤੀ। ਹਾਂਜੀ,
ਦੂਰ ਪਰਾਇਓ ਮਨ ਕਾ ਬਿਰਹਾ, ਤਾਂ ਮੇਲ ਕੀਓ ਮੇਰਾ ਰਾਜਨ।
ਇਹ ਪਰਾਈ ਤਾਤ, ਇਹ ਪਰਾਈ ਪੀੜਾ, ਇਹ ਫਿਜ਼ੂਲ ਦੀਆਂ ਚਿੰਤਾਵਾਂ ਜਿਸ ਦੀਆਂ ਦੀਆਂ ਇੱਕ ਪਾਸੇ ਸੁੱਟੀਆਂ ਨੇ, ਗੱਡਾ ਖੋਦ ਕੇ ਗੱਡ ਦਿੱਤੀਆਂ ਨੇ, ਮਿਲਾਪ ਹੋ ਗਿਆ ਉਸ ਰਾਜਨ ਨਾਲ, ਪ੍ਰਮਾਤਮਾ ਨਾਲ ਮਿਲਾਪ ਹੋ ਗਿਆ, ਉਸ ਨਾਲ ਮਿਲਣੀ ਹੋ ਗਈ। ਹਾਂਜੀ,
ਢੀਠਾ ਅੰਮ੍ਰਿਤ ਮੀਠਾ, ਸ਼ਬਦ ਲੱਗੋ ਗੁਰ ਮੀਠਾ।
ਜਿਸ ਦਿਨ ਦਾ ਗੁਰੂ ਦਾ ਸ਼ਬਦ ਮਿੱਠਾ ਲੱਗਿਆ, ਇਹਨੂੰ ਧਾਰਨ ਕੀਤਾ, ਢੀਠਪਣਾ ਖਤਮ ਹੋ ਗਿਆ ਔਰ ਅੰਮ੍ਰਿਤ ਦੀ ਵਰਸ਼ਾ ਹੋ ਗਈ ਹੈ, ਅੰਮ੍ਰਿਤ ਦੀ ਪ੍ਰਾਪਤੀ ਹੋ ਗਈ। ਹਾਂਜੀ,
ਜਲ ਥਲ ਮਹੀਅਲ ਸਰਬ ਨਿਵਾਸੀ, ਨਾਨਕ ਰਮਈਆ ਡੀਠਾ।
ਫਿਰ ਕੀ ਹੋਇਆ? ਜਿਸ ਦਿਨ ਦਾ ਸ਼ਬਦ ਦਾ ਅੰਮ੍ਰਿਤ ਪਾਨ ਕੀਤਾ ਹੈ, ਜਲ ਦੇ ਚ, ਥਲ ਦੇ ਚ, ਮਹੀਅਲ, ਜਲ ਥਲ ਤੇ ਆਕਾਸ਼ ਦੇ ਵਿਚਕਾਰ ਸਭ ਜਗ੍ਹਾ ਰਾਮ ਹੀ ਰਾਮ ਦਿਖਾਈ ਦੇ ਰਿਹਾ ਹੈ, ਰਮਈਆ ਹੀ ਰਮਈਆ ਦਿਖਾਈ ਦੇ ਰਿਹਾ ਹੈ। ਕਿਸ ਨਾਲ ਵੈਰ ਤੇ ਕਿਸ ਨਾਲ ਵਿਤਕਰਾ, ਇਸ ਤਰ੍ਹਾਂ ਦੀ ਦ੍ਰਿਸ਼ਟੀ ਬਣ ਗਈ ਹੈ।
ਤੇ ਅੱਜ ਦੀ ਕਥਾ ਦੇ ਵਿੱਚ ਆਪਾਂ ਦੇਖਿਆ ਕਿ ਸ਼ੇਖ ਸਾਦੀ ਰੱਬ ਕੋਲੋਂ ਮੰਗਦੇ ਨੇ ਦੁਆ ਕਿ ਰੱਬ ਸੋਹਣਿਆ, ਜਿਹੜਾ ਜ਼ਾਲਮ ਹੁਕਮਰਾਨ ਹੈ ਨਾ, ਉਹਨੂੰ ਕਦੀ ਪਾਵਰ ਨਾ ਦੇਈਂ, ਉਹਨੂੰ ਕਦੀ ਬਾਦਸ਼ਾਹਤ ਨਾ ਦੇਈਂ, ਕਿਉਂਕਿ ਉਹਨੇ ਜ਼ੁਲਮ ਕਰ ਕਰਕੇ ਨਾ ਇੰਤਹਾ ਕਰ ਛੱਡਣੀ ਹੈ।
ਤੁਸੀਂ ਔਰੰਗਜ਼ੇਬ ਵਾਲੀ ਦੇਖ ਲਓ ਕਿ ਉਸ ਤਰ੍ਹਾਂ ਉਹ ਮੁਸਲਮਾਨ ਸੀ, ਸਾਰੇ ਕੰਮ ਕਰਦਾ ਸੀ ਜਿਸ ਤਰ੍ਹਾਂ ਕਿ ਰੱਬ ਨੇ ਹੁਕਮ ਦਿੱਤਾ, ਨਮਾਜ਼ ਵੀ ਪੜ੍ਹਦਾ ਸੀ, ਜ਼ਕਾਤ ਵੀ ਦਿੰਦਾ ਸੀ, ਪਰ ਕੀ ਹੈ ਕਿ ਉਹਦੇ ਦਿਲ ਦੇ ਵਿੱਚ ਜਿਹੜੀ ਮੁਨਾਫਕਤ ਸੀ ਉਹ ਨਹੀਂ ਖਤਮ ਹੋਣ ਡਈ। ਇਨਸਾਨੀਅਤ ਵਾਸਤੇ ਉਹਦੇ ਦਿਲ 'ਚ ਰਹਿਮ ਨਹੀਂ ਸੀ। ਰੱਬ ਦੇ ਜਿਹੜਾ ਹੁਕਮ ਹੈ ਨਾ, ਉਹ ਉਹਦੇ ਦਿਲ 'ਤੇ ਅਸਰ ਨਹੀਂ ਕਰਦਾ ਪਿਆ, ਜ਼ੁਲਮ ਕਰਦਾ ਪਿਆ ਸੀ ਇਨਸਾਨਾਂ ਉੱਤੇ। ਤੇ ਇਸੇ ਕਰਕੇ ਇਹ ਜਿਹੜੇ ਸ਼ੇਖ ਸਾਦੀ ਉਹਨਾਂ ਨੇ ਫਰਮਾਇਆ ਸੀ ਕਿ ਜ਼ਾਲਮ ਰੱਬ ਸੋਹਣੇ ਜਿਹੜਾ ਬਾਦਸ਼ਾਹ ਨਾ, ਉਹਨੂੰ ਕਦੀ ਬਾਦਸ਼ਾਹਤ ਨਾ ਦੇਈਂ, ਕਿਉਂਕਿ ਉਹਨੇ ਫਿਰ ਆਪਣੀ ਰਾਇਆ ਉੱਤੇ ਜ਼ੁਲਮ ਹੀ ਕਰਨਾ ਵਾ। ਬਜ਼ਾਹਿਰੀ ਤੌਰ 'ਤੇ ਜਿੰਨਾ ਮਰਜ਼ੀ ਚੰਗਾ ਬਣ ਕੇ ਦਿਖਾਵੇ ਜਾਂ ਨਜ਼ਰ ਆਵੇ, ਪਰ ਅੰਦਰ ਉਹਦੇ ਅੰਦਰ ਉਹ ਜਿਹੜੀ ਦੁਨੀਆਦਾਰੀ ਦੀ ਲਾਲਚ ਹੈ ਨਾ, ਉਹ ਕਦੀ ਨਹੀਂ ਖਤਮ ਹੋ ਸਕਦੀ। ਤੇ ਆਪਣੀ ਉਹ ਦੁਨੀਆਦਾਰੀ ਦੀ ਪਾਵਰ ਰਿਆਸਤ ਨੂੰ ਵਧਾਉਣ ਵਾਸਤੇ ਉਹਨੂੰ ਜਿਸ ਕਦਰ ਜ਼ੁਲਮ ਕਰਨੇ ਪਏ ਉਹਨੇ ਕਰਨੇ, ਉਹਨੇ ਬਾਜ਼ ਨਹੀਂ ਆਉਣਾ। ਤੇ ਦੂਜਾ ਉਹਨਾਂ ਨੇ ਕਿਹਾ ਕਿ ਰੱਬ ਸੋਹਣਿਆ, ਜਿਹੜਾ ਮਾਸੂਮ ਭੋਲਾ ਭਾਲਾ ਹੁੰਦਾ ਉਹਦਾ ਹੱਥ ਕਦੀ ਵੀ ਖਾਲੀ ਨਾ ਛੱਡੀਂ, ਕਿਉਂ ਕਿ ਜਿਹੜਾ ਇੰਦਾ ਮਾਸੂਮ ਭੋਲਾ ਭਾਲਾ ਹੁੰਦਾ ਨਾ, ਰਹਿਮ ਦਿਲ ਵਾਲਾ, ਉਹਦੇ ਕੋਲ ਜਿਹੜਾ ਵੀ ਕੋਈ ਆਉਂਦਾ ਉਹ ਉਹਦੀ ਮਦਦ ਕਰਦਾ, ਤੇ ਜੇ ਉਹਦਾ ਹੱਥ ਭਰਿਆ ਹੋਏਗਾ ਤਾਂ ਉਹ ਕਦੀ ਵੀ ਕਿਸੇ ਨੂੰ ਖਾਲੀ ਨਹੀਂ ਮੋੜੇਗਾ। ਬਾਕੀ ਅੱਜ ਦੇ ਹੁਕਮਰਾਨ ਵੀ ਤੁਸੀਂ ਦੇਖ ਲਓ, ਉਹਨਾਂ ਅੰਦਰ ਵੀ ਇਹ ਦੁਨੀਆਦਾਰੀ ਦੀ ਲਾਲਚ ਭਰੀ ਹੈ। ਇਸੇ ਕਰਕੇ ਉਹ ਜਿਹੜੀ ਉਹਨਾਂ ਦੀ ਰਾਇਆ ਵੈ ਉਹਦਾ ਨਹੀਂ ਖਿਆਲ ਕਰਦੇ, ਸਿਰਫ ਆਪਣੇ ਢਿੱਡ ਭਰਨ ਦੇ ਹੈ, ਆਪਣੇ ਬੈਂਕ ਬੈਲੈਂਸ ਭਰਨ ਦੇ ਹੈ। ਆਵਾਮ ਵਿਚਾਰੀ ਭੁੱਖੀ ਮਰਦੀ ਹੈ ਮਰੇ, ਆਵਾਮ ਦੀਆਂ ਚੀਜ਼ਾਂ ਜਿੱਡੀਆਂ ਮਰਜ਼ੀ ਮਹਿੰਗੀਆਂ ਹੁੰਦੀਆਂ ਹੋਣ, ਉਹਨਾਂ ਨੂੰ ਇਸ ਚੀਜ਼ ਨਾਲ ਕੋਈ ਨਹੀਂ। ਉਹਨਾਂ ਨੂੰ ਸਿਰਫ ਇਹ ਹੈ ਕਿ ਸਾਡੀ ਪਾਵਰ ਨਾ ਜਾਵੇ ਤੇ ਸਾਡਾ ਜਿਹੜਾ ਬੈਂਕ ਬੈਲੈਂਸ ਹੈ ਵੱਧਦਾ ਜਾਵੇ। ਇਸ ਵਾਸਤੇ ਉਹ ਕਿੰਨਾ ਜ਼ੁਲਮ ਤੇ ਜ਼ਿਆਦਤੀਆਂ ਕਰਦੇ ਪਏ ਆਵਾਮ ਦੇ ਉੱਤੇ। ਗਿਆਨੀ ਸੰਤ ਸਿੰਘ ਮਸਕੀਨ ਹੋਰਾਂ ਦੀ ਕਥਾ ਬਹੁਤ ਵਧੀਆ ਸੀ। ਕਾਸ਼ ਇਹ ਇਹਨਾਂ ਦੀ ਕਥਾ ਜਿਹੜੇ ਅੱਜ ਦੇ ਸਿਆਸਤਦਾਨ ਹੈ, ਲੀਡਰ ਹੈ, ਉਹ ਵੀ ਇਹ ਸੁਣ ਲੈਣ, ਤਾਂ ਕਿ ਉਹਨਾਂ ਦੀਆਂ ਵੀ ਅੱਖਾਂ ਖੁੱਲਣ, ਉਹਨਾਂ ਨੂੰ ਵੀ ਆਪਣੀ ਆਖਰਤ ਦੇ ਬਾਰੇ ਸੋਚਣ, ਉਹ ਸੋਚਣ ਤੇ ਮਜਬੂਰ ਹੋਣ ਕਿ ਅਸੀਂ ਕੀ ਕਰਦੇ ਪਏ ਹਾਂ, ਅਸੀਂ ਵੀ ਮਰ ਜਾਣਾ, ਸਭ ਕੁਛ ਇੱਥੇ ਰਹਿ ਜਾਣਾ। ਕਾਸ਼ ਉਹ ਇਹ ਕਥਾ ਸੁਣ ਕੇ ਤੇ ਉਹਨਾਂ ਦੀਆਂ ਅੱਖਾਂ ਵੀ ਖੁੱਲ੍ਹ ਜਾਣ। ਬਾਕੀ ਵੀਰੋ, ਕਥਾ ਬਹੁਤ ਵਧੀਆ ਸੀ। ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਲਾਜ਼ਮੀ ਕਰਿਓ। ਆਪਣਾ ਰੱਖਿਓ ਢੇਰ ਸਾਰਾ ਖਿਆਲ, ਰੱਬ ਰਾਖਾ।